Parveen ਭੈਣ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਸਮੇਂ ਤੋਂ ਵਰਤਦੇ ਹਾਂ ਉਹਨੂੰ ਨਾ, ਰਿਸ਼ਤੇ ਨਿਭਾਉਣੇ ਆਉਂਦੇ ਸੀ ਕੁੜੀ ਨੂੰ। ਉਹਨੇ ਮੈਨੂੰ ਭਰਾ ਬਣਾਇਆ ਧਰਮ ਦਾ। ਉਹ ਕੁੜੀਆਂ ਦੇ ਵਿੱਚੋਂ ਆਉਂਦੀ ਸੀ ਉਹ ਜਿਹੜੀ ਗਰੀਬੀ ਚੋਂ ਉੱਠੀ ਹੈ ਨਾ, Sardar ਨੂੰ Sardar Ali ਬਣਾਉਣ ਵਾਲੀ Parveen ਆ। ਉਹ ਬੜੀ ਚੰਗੀ ਸੀ, ਉਹ ਇਦਾਂ ਦੀ ਸੀ ਅੱਧੀ ਚੋਂ ਅੱਧੀ ਦੇਣ ਵਾਲੀ। ਜੇ ਕੋਈ ਗਰੀਬ ਗੁਰਬਾ ਆ ਗਿਆ, ਜੇ ਰੋਟੀ ਅੱਧੀ ਆ ਤਾਂ ਉਹ ਚੋਂ ਵੀ ਬੁਰਕੀ ਦੇਣ ਵਾਲੀ ਸੀਗੀ ਔਰ ਬੜੀ ਸਾਊ ਸੀ। ਹੁਣ ਖੁਸ਼ੀ ਦਾ ਟਾਈਮ ਆਇਆ ਸੀਗਾ, ਪੋਤਾ ਹੋਇਆ ਸੀਗਾ, ਪਰ ਉਹ ਜਿਹੜਾ ਅੱਲਾ ਨੂੰ ਮਨਜ਼ੂਰ ਹੁੰਦਾ ਨਾ।
ਹੈਪੀ ਜੀ, ਕਿਵੇਂ ਦੇਖਦੇ ਹੋ ਜੀ? ਬੜਾ ਦੁੱਖ ਹੈ ਪਰਿਵਾਰ ਨੂੰ।
Parveen ਭੈਣ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਸਮੇਂ ਤੋਂ ਵਰਤਦੇ ਹਾਂ ਉਹਨੂੰ ਨਾ, ਰਿਸ਼ਤੇ ਨਿਭਾਉਣੇ ਆਉਂਦੇ ਸੀ ਕੁੜੀ ਨੂੰ। ਉਹਨੇ ਮੈਨੂੰ ਭਰਾ ਬਣਾਇਆ ਧਰਮ ਦਾ ਤੇ ਮੇਰੀ ਭੈਣ ਬਣੀ। ਉਹ ਕੁੜੀਆਂ ਦੇ ਵਿੱਚੋਂ ਆਉਂਦੀ ਸੀ ਉਹ ਜਿਹੜੀ ਗਰੀਬੀ ਚੋਂ ਉੱਠੀ ਹੈ ਨਾ, Sardar ਨੂੰ Sardar Ali ਬਣਾਉਣ ਵਾਲੀ Parveen ਆ। ਅੱਜ ਇੰਨੇ ਲੋਕ ਇਕੱਠੇ ਹੋਏ ਆ ਉਹਦੇ ਲਈ ਤਾਂ ਵੱਡੀ ਗੱਲ ਆ। 5 ਸਾਲ ਉਹਨੇ ਸਰਪੰਚੀ ਕਰੀ ਪਿੰਡ ਦੀ। ਪਿੰਡ ਦੇ ਵਿੱਚ ਸਰਪੰਚ ਹਮੇਸ਼ਾ ਉਹ ਇਨਸਾਨ ਬਣਦਾ ਜਿਹੜਾ ਚੰਗੇ ਕੰਮ ਕਰਦਾ। ਅਸੀਂ ਉਹਨੂੰ ਚੁਣਦੇ ਹਾਂ ਪਿੰਡ ਦਾ ਸਰਪੰਚ ਜਿਹੜਾ ਚੰਗਾ ਹੁੰਦਾ। ਉਹ ਬੜੀ ਚੰਗੀ ਸੀ, ਉਹ ਇਦਾਂ ਦੀ ਸੀ ਅੱਧੀ ਚੋਂ ਅੱਧੀ ਦੇਣ ਵਾਲੀ। ਜੇ ਕੋਈ ਗਰੀਬ ਗੁਰਬਾ ਆ ਗਿਆ, ਜੇ ਰੋਟੀ ਅੱਧੀ ਆ ਤਾਂ ਉਹ ਚੋਂ ਵੀ ਬੁਰਕੀ ਦੇਣ ਵਾਲੀ ਸੀਗੀ ਔਰ ਬੜੀ ਸਾਊ ਸੀ। ਹੁਣ ਖੁਸ਼ੀ ਦਾ ਟਾਈਮ ਆਇਆ ਸੀਗਾ, ਪੋਤਾ ਹੋਇਆ ਸੀਗਾ, ਪਰ ਉਹ ਜਿਹੜਾ ਅੱਲਾ ਨੂੰ ਮਨਜ਼ੂਰ ਹੁੰਦਾ ਨਾ। ਪਰ ਉਹ ਦੁੱਖ ਦੇ ਵਿੱਚ ਵੀ ਹੌਸਲੇ 'ਚ ਹੀ ਰਹਿੰਦੀ ਸੀ। ਦੁੱਖ 'ਚ ਸੀ, ਬਿਮਾਰੀ 'ਚ ਸੀ, ਫਿਰ ਵੀ ਹੌਸਲੇ 'ਚ ਰਹਿੰਦੀ ਸੀ। 25 ਦਿਨ ਮਹੀਨੇ ਦੀ ਗੱਲ ਹੋਣੀ ਆ, ਮੈਨੂੰ ਵੀਡੀਓ ਕਾਲ ਆਈ, ਵੀਡੀਓ ਕਾਲ ਤੇ ਗੱਲ ਕਰਦੀ ਸੀ ਮੇਰੇ ਨਾਲ। ਤੇ ਫਿਰ ਮੈਨੂੰ ਬੋਲਦੀ ਸੀ, ਚੰਡੀਗੜ੍ਹ ਚਲੀ ਗਈ ਸੀ ਇਲਾਜ ਦੇ ਲਈ, ਪੀਜੀਆਈ 'ਚ ਇਲਾਜ ਚੱਲਦਾ ਸੀ। ਮੈਂ ਪਿੰਡ ਆਉਂਗੀ ਵੀਰੇ, ਫੋਨ ਕਰੂੰਗੀ। ਤੇ ਬੱਚਾ ਹੋਣ ਵਾਲਾ ਸੀ ਨੂੰਹ ਕੋਲੇ, ਜਦੋਂ ਪੋਤਾ ਹੋਇਆ ਆਪਾਂ ਐਵੇਂ ਕਰਾਂਗੇ, ਐਵੇਂ ਕਰਾਂਗੇ। ਬੰਦੇ ਦੀਆਂ ਹਰੇਕ ਦੀਆਂ ਪਲੈਨਿੰਗਾਂ ਹੁੰਦੀਆਂ, ਪਰ ਇਹ ਜਿਹੜਾ ਘਾਟਾ ਹੈ ਪੂਰਾ ਤਾਂ ਹੋ ਨਹੀਂ ਸਕਦਾ ਪਰਿਵਾਰ ਨੂੰ, ਹਨਾ। ਤੇ ਉਹ ਪੋਤੇ ਦੀਆਂ ਖੁਸ਼ੀਆਂ ਵੀ ਵਿੱਚ ਹੀ ਰਹਿ ਗਈਆਂ ਤੇ ਉਹਨੂੰ ਰਿਸ਼ਤੇ ਨਿਭਾਉਣੇ ਆਉਂਦੇ ਸੀ ਕੁੜੀ ਨੂੰ। ਬਸ ਇੰਨਾ ਹੀ ਕਹਿਣਾ ਚਾਹੁੰਦਾ। Parveen ਭੈਣ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਸਮੇਂ ਤੋਂ ਵਰਤਦੇ ਹਾਂ ਉਹਨੂੰ ਨਾ, ਰਿਸ਼ਤੇ ਨਿਭਾਉਣੇ ਆਉਂਦੇ ਸੀ ਕੁੜੀ ਨੂੰ। ਉਹਨੇ ਮੈਨੂੰ ਭਰਾ ਬਣਾਇਆ ਧਰਮ ਦਾ। ਉਹ ਕੁੜੀਆਂ ਦੇ ਵਿੱਚੋਂ ਆਉਂਦੀ ਸੀ ਉਹ ਜਿਹੜੀ ਗਰੀਬੀ ਚੋਂ ਉੱਠੀ ਹੈ ਨਾ, Sardar ਨੂੰ Sardar Ali ਬਣਾਉਣ ਵਾਲੀ Parveen ਆ। ਉਹ ਬੜੀ ਚੰਗੀ ਸੀ, ਉਹ ਇਦਾਂ ਦੀ ਸੀ ਅੱਧੀ ਚੋਂ ਅੱਧੀ ਦੇਣ ਵਾਲੀ। ਜੇ ਕੋਈ ਗਰੀਬ ਗੁਰਬਾ ਆ ਗਿਆ, ਜੇ ਰੋਟੀ ਅੱਧੀ ਆ ਤਾਂ ਉਹ ਚੋਂ ਵੀ ਬੁਰਕੀ ਦੇਣ ਵਾਲੀ ਸੀਗੀ ਔਰ ਬੜੀ ਸਾਊ ਸੀ। ਹੁਣ ਖੁਸ਼ੀ ਦਾ ਟਾਈਮ ਆਇਆ ਸੀਗਾ, ਪੋਤਾ ਹੋਇਆ ਸੀਗਾ, ਪਰ ਉਹ ਜਿਹੜਾ ਅੱਲਾ ਨੂੰ ਮਨਜ਼ੂਰ ਹੁੰਦਾ ਨਾ।
ਹੈਪੀ ਜੀ, ਕਿਵੇਂ ਦੇਖਦੇ ਹੋ ਜੀ? ਬੜਾ ਦੁੱਖ ਹੈ ਪਰਿਵਾਰ ਨੂੰ।
Parveen ਭੈਣ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਸਮੇਂ ਤੋਂ ਵਰਤਦੇ ਹਾਂ ਉਹਨੂੰ ਨਾ, ਰਿਸ਼ਤੇ ਨਿਭਾਉਣੇ ਆਉਂਦੇ ਸੀ ਕੁੜੀ ਨੂੰ। ਉਹਨੇ ਮੈਨੂੰ ਭਰਾ ਬਣਾਇਆ ਧਰਮ ਦਾ ਤੇ ਮੇਰੀ ਭੈਣ ਬਣੀ। ਉਹ ਕੁੜੀਆਂ ਦੇ ਵਿੱਚੋਂ ਆਉਂਦੀ ਸੀ ਉਹ ਜਿਹੜੀ ਗਰੀਬੀ ਚੋਂ ਉੱਠੀ ਹੈ ਨਾ, Sardar ਨੂੰ Sardar Ali ਬਣਾਉਣ ਵਾਲੀ Parveen ਆ। ਅੱਜ ਇੰਨੇ ਲੋਕ ਇਕੱਠੇ ਹੋਏ ਆ ਉਹਦੇ ਲਈ ਤਾਂ ਵੱਡੀ ਗੱਲ ਆ। 5 ਸਾਲ ਉਹਨੇ ਸਰਪੰਚੀ ਕਰੀ ਪਿੰਡ ਦੀ। ਪਿੰਡ ਦੇ ਵਿੱਚ ਸਰਪੰਚ ਹਮੇਸ਼ਾ ਉਹ ਇਨਸਾਨ ਬਣਦਾ ਜਿਹੜਾ ਚੰਗੇ ਕੰਮ ਕਰਦਾ। ਅਸੀਂ ਉਹਨੂੰ ਚੁਣਦੇ ਹਾਂ ਪਿੰਡ ਦਾ ਸਰਪੰਚ ਜਿਹੜਾ ਚੰਗਾ ਹੁੰਦਾ। ਉਹ ਬੜੀ ਚੰਗੀ ਸੀ, ਉਹ ਇਦਾਂ ਦੀ ਸੀ ਅੱਧੀ ਚੋਂ ਅੱਧੀ ਦੇਣ ਵਾਲੀ। ਜੇ ਕੋਈ ਗਰੀਬ ਗੁਰਬਾ ਆ ਗਿਆ, ਜੇ ਰੋਟੀ ਅੱਧੀ ਆ ਤਾਂ ਉਹ ਚੋਂ ਵੀ ਬੁਰਕੀ ਦੇਣ ਵਾਲੀ ਸੀਗੀ ਔਰ ਬੜੀ ਸਾਊ ਸੀ। ਹੁਣ ਖੁਸ਼ੀ ਦਾ ਟਾਈਮ ਆਇਆ ਸੀਗਾ, ਪੋਤਾ ਹੋਇਆ ਸੀਗਾ, ਪਰ ਉਹ ਜਿਹੜਾ ਅੱਲਾ ਨੂੰ ਮਨਜ਼ੂਰ ਹੁੰਦਾ ਨਾ, ਪਰ ਉਹ ਦੁੱਖ ਦੇ ਵਿੱਚ ਵੀ ਹੌਸਲੇ 'ਚ ਹੀ ਰਹਿੰਦੀ ਸੀ। ਦੁੱਖ 'ਚ ਸੀ, ਬਿਮਾਰੀ 'ਚ ਸੀ, ਫਿਰ ਵੀ ਹੌਸਲੇ 'ਚ ਰਹਿੰਦੀ ਸੀ। 25 ਦਿਨ ਮਹੀਨੇ ਦੀ ਗੱਲ ਹੋਣੀ ਆ, ਮੈਨੂੰ ਵੀਡੀਓ ਕਾਲ ਆਈ, ਵੀਡੀਓ ਕਾਲ ਤੇ ਗੱਲ ਕਰਦੀ ਸੀ ਮੇਰੇ ਨਾਲ। ਤੇ ਫਿਰ ਮੈਨੂੰ ਬੋਲਦੀ ਸੀ, ਚੰਡੀਗੜ੍ਹ ਚਲੀ ਗਈ ਸੀ ਇਲਾਜ ਦੇ ਲਈ, ਪੀਜੀਆਈ 'ਚ ਇਲਾਜ ਚੱਲਦਾ ਸੀ। ਮੈਂ ਪਿੰਡ ਆਉਂਗੀ ਵੀਰੇ, ਫੋਨ ਕਰੂੰਗੀ। ਤੇ ਬੱਚਾ ਹੋਣ ਵਾਲਾ ਸੀ ਨੂੰਹ ਕੋਲੇ, ਜਦੋਂ ਪੋਤਾ ਹੋਇਆ ਆਪਾਂ ਐਵੇਂ ਕਰਾਂਗੇ, ਐਵੇਂ ਕਰਾਂਗੇ। ਬੰਦੇ ਦੀਆਂ ਹਰੇਕ ਦੀਆਂ ਪਲੈਨਿੰਗਾਂ ਹੁੰਦੀਆਂ, ਪਰ ਇਹ ਜਿਹੜਾ ਘਾਟਾ ਹੈ ਪੂਰਾ ਤਾਂ ਹੋ ਨਹੀਂ ਸਕਦਾ ਪਰਿਵਾਰ ਨੂੰ ਹਨਾ। ਤੇ ਉਹ ਪੋਤੇ ਦੀਆਂ ਖੁਸ਼ੀਆਂ ਵੀ ਵਿੱਚ ਹੀ ਰਹਿ ਗਈਆਂ ਤੇ ਉਹਨੂੰ ਰਿਸ਼ਤੇ ਨਿਭਾਉਣੇ ਆਉਂਦੇ ਸੀ ਕੁੜੀ ਨੂੰ। ਬਸ ਇੰਨਾ ਹੀ ਕਹਿਣਾ ਚਾਹੁੰਦਾ।